ਵੀ ਧਰੁਵ ਰਾਜਾ ਜੀ, ਜਿਹਨੇ ਧਰੁਵ ਨੇ 2 ਮਹੀਨਿਆਂ ਦੇ ਬੱਚੇ ਨੇ ਤਪ ਕੀਤਾ, 2 ਮਹੀਨਿਆਂ 'ਚ ਪਰਮਾਤਮਾ ਨੂੰ ਪਾਇਆ। 5 ਸਾਲ ਦੇ ਧਰੁਵ ਸੇ, ਜਦੋਂ ਮਾਤਾ ਦੀ ਗੋਦੀ ਦੇ ਵਿੱਚੋਂ ਮਤੇਰ ਮਾਂ ਨੇ ਕੱਢਤੀ, ਉਹ ਧਰੁਵ ਜੀ ਨੇ 36,000 ਵਰ੍ਹਾ ਰਾਜ ਕੀਤਾ। ਭਗਵਾਨ ਨੂੰ ਦੋਵੇਂ ਮਹੀਨਿਆਂ 'ਚ ਹੀ ਪ੍ਰਸੰਨ ਕਰ ਲਿਆ, ਪ੍ਰਤੱਖ ਕਰ ਲਿਆ। 36,000 ਵਰ੍ਹਾ ਰਾਜ ਕਰਕੇ ਬਾਅਦ ਦੇ ਵਿੱਚ ਦੇਵਲੋਕ ਤੋਂ ਵੀ ਉੱਪਰ, ਜਿੱਥੋਂ ਸੂਰਜ ਚੜ੍ਹਦਾ ਹੈ, ਚੜ੍ਹਦੇ ਸੂਰਜ ਤੋਂ ਵੀ ਉੱਪਰ ਜਾ ਕੇ ਉਹਨਾਂ ਨੇ ਆਪਦਾ ਧਰੁਵ ਸਥਾਨ ਬਣਾਇਆ, ਜਿੱਥੇ ਗੁਰੂ ਨਾਨਕ ਜੀ ਵੀ ਜਾ ਕੇ ਆਏ ਨੇ, ਕਬੀਰ ਜੀ ਵੀ ਉੱਥੇ ਉੱਪੜੇ ਨੇ। ਉਹ ਜਗ੍ਹਾ ਦੇ ਉੱਤੇ ਆਪਦਾ ਨਗਰ ਵਸਾਇਆ, ਪੁਰੀਆਂ ਦੇ ਵਿੱਚ ਆਪਦੀ ਪੁਰੀ ਬਣਾਈ, ਉਹਦਾ ਨਾਂ ਹੀ ਧਰੁਵ ਲੋਕ ਪੈ ਗਿਆ। ਉਹਦੀ ਬੰਸਾਵਲੀ ਦੇ ਵਿੱਚੋਂ ਕਹਾਣੀ ਪੇਸ਼ ਕਰਨ ਲੱਗੇ ਹਾਂ ਕਿ ਕਈ ਪੀੜ੍ਹੀਆਂ ਬੀਤ ਗਈਆਂ, ਉਦੋਂ ਬਾਅਦ ਉਹਦੇ ਰਾਜਾ ਅੰਗ ਜੀ ਗੱਦੀ ਦੇ ਉੱਤੇ ਆ ਗਏ। ਅੰਗ ਰਾਜਾ ਗੱਦੀ ਤੇ ਆਏ, ਬੜੇ ਧਰਮਾਤਮਾ ਸੀ, ਬੜਾ ਰਾਜ ਕੀਤਾ। ਕਿਉਂ ਪੁਰਾਣੇ ਬਜ਼ੁਰਗਾਂ ਦੀ ਯਾਦ ਸੀ ਦਿਲ ਦੇ ਵਿੱਚ ਵੀ ਮੈਂ ਕਿਹੜੀ ਬੰਸਾਵਲੀ ਦੇ ਵਿੱਚ ਪੈਦਾ ਹੋਇਆ ਤੇ ਮੈਨੂੰ ਕੀ ਕਰਨਾ ਚਾਹੀਦਾ। ਇਸ ਤਰੀਕੇ ਦੇ ਨਾਲ ਉਹ ਆਪਣੇ ਪਿਛਲੇ ਪਿਛੋਕੇ ਨੂੰ ਦੇਖਦਾ ਹੋਇਆ ਰਾਜ ਗੱਦੀ ਉਹਨੇ ਭੋਗਦਾ ਰਿਹਾ, ਭੋਗਦਾ ਰਿਹਾ, ਅਖੀਰ ਨੂੰ ਬੁਢੇਪਾ ਆ ਗਿਆ ਸਰੀਰ ਤੇ। ਭਰੇ ਭਰ ਘਰ ਕਬੋ ਪੁੱਤਰ ਕੋਈ ਨਹੀਂ। ਉਹ ਸੋਚਿਆ ਵੀ ਮਨਾ ਇਤਨਾ ਚਿਰ ਹੋ ਗਿਆ ਰਾਜ ਕਰਦਿਆਂ ਨੂੰ, ਬੜੇ ਜੱਗ ਕੀਤੇ, ਬੜੇ ਪੁੰਨਦਾਨ ਕੀਤੇ, ਬੜੀ ਦੁਨੀਆ ਸੁਖੀ ਕੀਤੀ, ਪਰ ਮੇਰੇ ਪੁੱਤਰ ਭਗਵਾਨ ਨੇ ਕਰਮਾਂ 'ਚ ਲਿਖੇ ਹੀ ਨਹੀਂ। ਇਹ ਸੋਚ ਕੇ ਉਹਨੇ ਰਿਸ਼ੀਆਂ ਮੁਨੀਆਂ ਨੂੰ ਬੁਲਾਵਾ ਦੇਤਾ। ਅੰਗਰਾ ਰਿਸ਼ੀ ਵਰਗੇ, ਨਾਰਦ ਵਰਗੇ, ਪੁਲਸਤ ਵਰਗੇ ਪਹੁੰਚ ਗਏ, ਜਿਹੜੇ ਮੁੱਖ ਰਿਸ਼ੀ ਕਹਾਉਂਦੇ ਤੇ। ਉਹਦਾ ਬੁਲਾਵਾ ਸੁਣ ਕੇ ਆ ਕੇ ਜਦੋਂ ਕਚਹਿਰੀ ਚ ਆਏ, ਉੱਠ ਕੇ ਤਖਤ ਤੋਂ ਸਭ ਨੂੰ ਨਮਸਕਾਰ ਕੀਤੀ, ਡੰਡਵਤ ਪ੍ਰਣਾਮ ਕੀਤੀ ਰਿਸ਼ੀਆਂ ਨੂੰ, ਆਸਣ ਦਿੱਤੇ, ਬਹਾ ਲਏ ਅੱਡੋ ਅੱਡ। ਹਾਂ ਰਾਜਨ, ਸਾਨੂੰ ਕਿਸ ਲਈ ਯਾਦ ਕੀਤਾ? ਕਹਿੰਦਾ, ਮਹਾਰਾਜ, ਮੇਰੇ ਚ ਇਹੋ ਜਿਹਾ ਕੀ ਅਵਗੁਣ ਹੈ, ਮੇਰੇ ਚ ਇਹੋ ਜਿਹਾ ਕੀ ਖੋਟ ਹੈ ਕਿ ਜਿਹੜਾ ਮੈਂ ਇੰਨੇ ਸਾਲਾਂ 'ਚ ਪੁੱਤਰ ਦਾ ਮੁਖ ਨਹੀਂ ਦੇਖ ਸਕਿਆ। ਹੁਣ ਤਾਂ ਬੁਢੇਪਾ ਵੀ ਆ ਚੱਲਿਆ, ਮੈਨੂੰ ਮੇਰਾ ਖੋਟ ਕੋਈ ਔਗਣ ਉਹ ਦੱਸਿਆ ਜਾਵੇ। ਉਹ ਰਿਸ਼ੀਆਂ ਨੇ ਸੋਚਿਆ ਵੀ ਉਹ ਤੇਰਾ ਭਲਾ ਹੋ ਜਾਏ, ਐਡੇ ਧਰਮਾਤਮਾ ਰਾਜੇ ਦੇ ਵੀ ਭਗਵਾਨ ਨੇ ਪੁੱਤਰ ਨਹੀਂ। ਉਹਨਾਂ ਨੇ ਧਿਆਨ ਲਾਇਆ, ਲਾ ਕੇ ਧਿਆਨ ਕਹਿਣ ਲੱਗੇ, ਬਾਦਸ਼ਾਹ, ਤੇਰੇ ਕਰਮਾਂ ਦੇ ਵਿੱਚ ਪੁੱਤਰ ਹੈ ਹੀ ਨਹੀਂ ਸੀ, ਪਰ ਤੈਂ ਹੁਣ ਸਾਨੂੰ ਸੱਦ ਲਿਆ ਸੀ, ਤੇਰੀ ਮਿੰਨਤ ਪੱਲੇ ਪਾ ਕੇ ਜਾਵਾਂਗੇ।
ਅੱਛਾ, ਤੂੰ ਜੱਗ ਕਰ ਸਾਡੇ ਕਹੇ, ਫਿਰ ਅਸੀਂ ਪੁੱਤਰ ਜੱਗ ਤੇਰੇ ਹੱਥੋਂ ਕਰਵਾਉਣੇ। ਉਹਨਾਂ ਨੇ ਪੁੱਤਰ ਜੱਗ ਦੀ ਆਰੰਭ ਕਰਤਾ। ਜੱਗ ਦੀ ਪੂਰਤੀ ਵੇਲੇ ਹਵਨ ਹੋ ਗਿਆ। ਹਵਨ ਦੇ ਵਿੱਚੋਂ ਪ੍ਰਸ਼ਾਦ ਉਹਨਾਂ ਰਿਸ਼ੀਆਂ ਨੇ ਚੱਕ ਕੇ ਰਾਜਾ ਦੇ ਹੱਥ 'ਚ ਦੇ ਦਿੱਤਾ। ਰਾਜਾ, ਇਹ ਪ੍ਰਸ਼ਾਦ ਨੂੰ ਜਾ ਕੇ ਤੂੰ ਰਾਣੀ ਨੂੰ ਖਿਲਾ ਦੇ, ਅਵੱਸ ਭਗਵਾਨ ਦੀ ਕਿਰਪਾ ਹੋਊਗੀ, ਤੇਰੇ ਬੱਚਾ ਹੋਊ। ਜਾ ਖਵਾ ਦੇ ਰਾਣੀ। ਉਹਨੇ ਆ ਕੇ ਆਪਣੀ ਰਾਣੀ ਨੂੰ ਭੋਗ ਛਕਾਤਾ, ਪ੍ਰਸ਼ਾਦ ਦਿੱਤਾ ਤਾਂ ਦਿਨ ਪਾ ਕੇ 10ਵੇਂ ਮਹੀਨੇ ਉਹਦੇ ਕੋਲ ਬੱਚਾ ਹੋ ਗਿਆ। ਉਹਦੇ ਕੋਲ ਬੱਚਾ ਹੋਇਆ ਤਾਂ ਬੜੀਆਂ ਖੁਸ਼ੀਆਂ ਹੋਈਆਂ। ਰਾਜਾ ਨੇ ਬੜਾ ਦਾਨ ਕੀਤਾ, ਬੜਾ ਗਊਆਂ ਪੁੰਨ ਕੀਤੀਆਂ, ਪਰ ਬੱਚੇ ਦਾ ਰੂਪ ਕਰੂਪ ਠੀਕ ਢੰਗ ਨਾਲ, ਜੈਸਾ ਬਾਦਸ਼ਾਹ ਸੀ ਉਸੇ ਢੰਗ ਨਾਲ ਪੁੱਤਰ ਨਾ ਜਨਮਿਆ। ਉਸ ਦਾ ਨਾਮ ਫੇਰ ਉਹਨੇ ਜਾ ਰਿਸ਼ੀਆਂ ਨੂੰ ਸੱਦਿਆ। ਰਿਸ਼ੀ ਫੇਰ ਆ ਗਏ, ਕਹਿੰਦੇ ਦੱਸ ਬਾਦਸ਼ਾਹ। ਕਹਿੰਦਾ ਜੀ ਪੁੱਤਰ ਤਾਂ ਹੋ ਗਿਆ, ਪਰ ਇਹ ਦੱਸੋ ਇਹਦਾ ਰੂਪ ਕਰੂਪ ਹੈ, ਇਹ ਕੀ ਨੁਕਸ ਪਿਆ? ਉਹ ਕਹਿੰਦੇ ਅੱਛਾ ਹਾਂ। ਉਹਨਾਂ ਨੇ ਦੇਖਿਆ, ਆਪਦਾ ਤਪੋਬਲ ਦੇ ਨਾਲ ਧਿਆਨ ਲਾਇਆ। ਕਹਿੰਦੇ ਬਾਦਸ਼ਾਹ, ਬੱਚਾ ਦੋ ਤਰਫਾ ਹੁੰਦਾ ਹੈ ਹਰੇਕ। ਸਿਆਣੇ ਕਹਿੰਦੇ ਆ ਜਾਂ ਨਾਨਕੇ ਜਾਂ ਦਾਦਕੇ। ਇਹਦਾ ਜਿਹੜਾ ਅੰਸ਼ ਸੀ, ਇਹਦਾ ਨਾਨਕਿਆਂ 'ਚ ਜਾ ਵੜਿਆ। ਇਹਦੀ ਨਾਨੀ ਤੇ ਇਹਦੇ ਨਾਨਾ ਬੜੇ ਦੁਰਾਚਾਰੀ ਤੇ ਪਾਪੀ ਸੇ, ਲੋਕਾਂ ਤੋਂ ਚੁਗਲੀਆਂ ਚਾਗਲੀਆਂ ਕਰਕੇ ਖਾਣ ਪਾਣ ਕਰਨ ਵਾਲੇ। ਉਹਨਾਂ ਦਾ ਪਾਪ ਇਹਦੇ ਤੇ ਭਰ ਗਿਆ। ਪਰ ਅੱਛਾ, ਤੇਰੇ ਪੁੱਤਰ ਤਾਂ ਹੋ ਗਿਆ ਨਾ? ਕਹਿੰਦਾ ਹਾਂ, ਪੁੱਤਰ ਹੋ ਗਿਆ ਜ਼ਰੂਰ। ਬਾ ਆਹ ਕਾਰਨ ਹੈ ਵੀ ਇਹ ਰਹੂ ਤਾਂ ਹੈ ਜੀ, ਪਰ ਤੈਨੂੰ ਸੁੱਖ ਵੀ ਘੱਟ ਹੀ ਦੇਊ, ਇਹ ਵੀ ਸੋਚ ਲਈਂ। ਪਰ ਅੱਛਾ, ਤੂੰ ਪੁੱਤਰਵਾਨ ਤਾਂ ਹੋ ਗਿਆ, ਤੈਨੂੰ ਅੱਛਾ ਆਸਾ ਸੀ ਵੀ ਮੈਂ ਪੁੱਤਰਵਾਨ ਹੋਵਾਂ, ਮੇਰੀ ਪੀੜ੍ਹੀ ਚੱਲੇਗਾ। ਉਹ ਰਿਸ਼ੀ ਵਿਦਾ ਹੋ ਗਏ। ਉਦੋਂ ਬਾਅਦ ਉਹਦਾ ਨਾਮ ਰੱਖ ਗਏ ਬੱਚੇ ਦਾ ਰਿਸ਼ੀ ਬੇਨ, ਵੀ ਇਹਦਾ ਨਾਮ ਬੇਨ ਹੋਊ। ਬੇਨ ਨਾਮ ਰੱਖ ਕੇ ਲੜਕੇ ਦਾ ਰਿਸ਼ੀ ਹੋ ਗਏ ਵਿਦਾ। ਉਹ ਆਪੋ ਆਪਣੇ ਸਥਾਨਾਂ ਨੂੰ ਚਲੇ ਗਏ ਤੇ ਬੱਚਾ ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਹੁਸ਼ਿਆਰ ਹੁੰਦਾ ਗਿਆ। ਜਦੋਂ ਵਾਹਵਾ ਗੱਭਰੂ ਗਭਰੇਟੇ ਦੇ ਵਿੱਚ ਆ ਗਿਆ, ਫਿਰ ਉਹ ਨਾਨਕਿਆਂ ਵਾਲੇ ਹੀ ਕੰਮ ਲੱਗ ਗਿਆ ਕਰਨ, ਜਿਹੜੇ ਨਾਨਕੇ ਕਰਦੇ। ਕਿਸੇ ਦੇ ਬੱਚੇ ਦੇ ਫੜ ਕੇ ਐਵੇਂ ਚਪੇੜਾਂ ਮਾਰਦਿਆ ਕਰੇ, ਕਿਸੇ ਨੂੰ ਟੋਭੇ 'ਚ ਹੀ ਸਿੱਟਦਿਆ ਕਰੇ, ਵਗਾ ਕੇ ਚੱਲਦੀ ਨਦੀ 'ਚ ਹੀ ਮਾਰਿਆ ਕਰੇ, ਕਿਸੇ ਨੂੰ ਖੂਹ 'ਚ ਸਿੱਟਦਿਆ ਕਰੇ, ਫੇਰ ਕੱਢ ਲਿਆ ਕਰੇ। ਇਹੋ ਜਿਹੇ ਕੰਮ ਉਹ ਲੱਗਿਆ ਬੱਚਾ ਕਰਨ। ਉਹ ਰਾਜਾ ਨੂੰ ਲੱਗੇ ਉਲਾਂਭੇ ਆਉਣ ਪਰਜਾ ਦੇ। ਅੰਗ ਰਾਜਾ ਸੋਚਦਾ ਵੀ ਭਗਵਾਨ ਨੇ ਬੱਚਾ ਤਾਂ ਦੇਤਾ ਸੀ, ਰਿਸ਼ੀਆਂ ਦੀ ਗੱਲ ਤਾਂ ਸੱਚੀ ਹੋ ਗਈ ਸੀ, ਪਰ ਇਹ ਤਾਂ ਉਹੀ ਕੰਮ ਕਰਨ ਲੱਗ ਗਿਆ।
ਜੇ ਤਾਂ ਰਾਜਾ ਪਰਜਾ ਬੰਨੀ ਸੋਚਦਾ ਤਾਂ ਕਹਿੰਦਾ ਵੀ ਮੈਂ ਬੱਚੇ ਨੂੰ ਦੰਡ ਦੇ ਦਿਆਂ। ਜੇ ਪਰਜਾ ਬੱਚੇ ਬੰਨੀ ਦੇਖਦਾ ਤਾਂ ਕਹਿੰਦਾ ਸਹੁਰਾ ਇਹੀ ਹੈ ਕੁੱਲ ਦਾ ਮੁੱਢ, ਹੋਰ ਹੈ ਹੀ ਨਹੀਂ। ਇਹ ਦੁੜਤਾ ਦੇ ਵਿੱਚ ਫਸ ਗਿਆ ਰਾਜਾ। ਪਰ ਨਿੱਤ ਨਵੇਂ ਉੱਗਣ, ਉਹਨੂੰ ਸੁਨੇਹਾ ਖੋਟਾ ਹੀ ਆਵੇ। ਜਿੱਧਰੋਂ ਆਉਣ ਲੋਕ, ਉਧਰੋਂ ਹੀ ਬੁਰਾ ਭਲਾ ਕਹਿੰਦੇ ਤੁਰੇ ਆਉਣ ਵੀ ਮਹਾਰਾਜ, ਇਹ ਧਰੁਵ ਦੀ ਵੰਸ਼ ਦੇ ਵਿੱਚ ਇਹੋ ਜਿਹਾ ਕਿੱਧਰੋਂ ਖੋਟੇ ਕਰਮਾਂ ਵਾਲਾ ਜੰਮ ਪਿਆ, ਜਿਹੜਾ ਇਹ ਇੰਨੀ ਦੁਰਦਸ਼ਾ ਕਰਦਾ ਲੋਕਾਂ ਦੀ। ਕਦੇ ਬੁੱਢੇ ਠੇਰਿਆਂ ਦੀ ਥੱਪੜ ਮਾਰ ਜਾਂਦਾ, ਕਦੇ ਕਿਸੇ ਲੜਕੀ ਦੇ ਗਲ ਘੁੱਟ ਕੇ ਤੁਰ ਜਾਂਦਾ। ਵੀ ਇਹੋ ਜਿਹੇ ਕੰਮ ਕਰਨ ਨੂੰ ਇਹਨੂੰ ਤੁਸੀਂ ਵਰਜੋ, ਰੋਕੋ, ਤਾੜੋ ਇਹਨੂੰ, ਇਹਨੂੰ ਆਪਦੇ ਵੱਸ 'ਚ ਕਰੋ। ਉਹ ਇੱਕ ਦਿਨ ਲੋਕਾਂ ਦੇ ਤਾਨਿਆਂ ਤੋਂ, ਮਿਹਣਿਆਂ ਤੋਂ ਤੰਗ ਹੋਇਆ ਰਾਜਾ ਅੰਗ, ਉਹਨੇ ਬੱਚੇ ਨੂੰ ਬੁਲਾ ਲਿਆ ਆਪਦੇ ਦਰਬਾਰ ਦੇ ਵਿੱਚ। ਬੁਲਾ ਕੇ ਉਹਨੇ ਐਸੀ ਉਹਦੀ ਝੰਡ ਕਾਢ ਕੀਤੀ ਵੀ ਬੇਟਾ, ਉਹ ਤੂੰ ਕਿਹੜੇ ਘਰ ਦੇ ਵਿੱਚ ਜੰਮਿਆ, ਪਹਿਲਾਂ ਤਾਂ ਇਹ ਸੋਚ। ਇਹ ਧਰੁਵ ਦੀ ਬੰਸਾਵਲੀ ਹੈ, ਉਹ ਤੂੰ ਇਹ ਸਾਰੀਆਂ ਬੰਸਾਂ ਨੂੰ ਲੀਕ ਹੀ ਲਾਤੀ। ਆਪਣੀ ਤਾਂ ਬੰਸ ਅੱਜ ਚੰਦਰਮਾ ਜਿਵੇਂ ਪੂਰਨਮਾਸੀ ਦਾ ਖਿੜਿਆ ਹੁੰਦਾ ਹੈ, ਇਸ ਲੋਟ ਖਿੜੀ ਹੋਈ ਬੰਸ ਹੈ ਆਪਣੀ ਸਾਰੀ ਦੁਨੀਆ ਚੋਂ। ਤੂੰ ਇਹਨੂੰ ਦਾਗ ਲਾ ਰਿਹਾ, ਮਤਲਬ ਬਗੈਰ ਹੀ ਤੂੰ ਇਹ ਕਿਸੇ ਦਾ ਜਵਾਕ ਕੁੱਟਤਾ, ਕਿਸੇ ਨੂੰ ਪਾਣੀ 'ਚ ਸਿੱਟਤਾ, ਕਿਸੇ ਨੂੰ ਕੁਛ ਕਰਤਾ, ਕਿਸੇ ਨੂੰ ਕੁਛ ਕਰਤਾ। ਇਹ ਤੇਰਾ ਸੌਦਾ ਕੀ ਫੜਿਆ? ਖਬਰਦਾਰ ਹੋ ਜਾ, ਜੇ ਮੁੜ ਕੇ ਕੱਲ੍ਹ ਤੋਂ ਇਹ ਮੈਨੂੰ ਮਿਹਣਾ ਆਉਣ ਲੱਗ ਗਿਆ ਨਾ, ਮੈਂ ਤੇਰੀ ਜਾਨ ਖੋ ਦੂੰ। ਮੈਂ ਧਰੁਵ ਦੀ ਬੰਸ ਹਾਂ, ਮੈਂ ਨਹੀਂ ਛੱਡਣਾ ਤੈਨੂੰ। ਉਹ ਸੁਣੀ ਗਿਆ ਬੈਠਾ, ਉਹ ਡਰਾਵੇ ਦੇਈ ਗਿਆ ਵੀ ਮੈਂ ਤੈਨੂੰ ਐਂ ਕਰੂੰ, ਤੈਨੂੰ ਐਂ ਵੀ ਦੰਡ ਦੇ ਸਕਦਾ, ਤੈਨੂੰ ਐਂ ਵੀ ਦੰਡ ਦੇ ਸਕਦਾ। ਜੇ ਜਾਂ ਮਾਤਾ ਪਿਤਾ ਦਾ ਕਹਿਣ ਹੁੰਦਾ। ਉਹਨਾਂ ਤਰੀਕਿਆਂ ਦੇ ਨਾਲ ਉਹਨੇ ਸਾਰੀਆਂ ਗੱਲਾਂ ਉਹ ਬੱਚੇ ਦੇ ਢਿੱਡ 'ਚ ਪਾ ਦਿੱਤੀਆਂ। ਪਰ ਉਹ ਸੁਣਦਾ ਰਿਹਾ। ਉੱਥੋਂ ਉੱਠ ਕੇ ਰੋਂਦਾ ਰੋਂਦਾ ਰਾਜ ਮਹਿਲਾਂ 'ਚ ਵਗ ਗਿਆ। ਉਹਦੀ ਮਾਤਾ ਦਾ ਨਾਮ ਸੀ ਸੁਨੀਤੀ। ਉਹਦੇ ਕੋਲ ਜਦੋਂ ਜਾ ਕੇ ਰੋਇਆ, ਉਹ ਕਹਿਣ ਲੱਗੀ, ਬੇਟਾ, ਘਰੋਂ ਤੂੰ ਬੜੇ ਖੁਸ਼ੀਆਂ 'ਚ ਗਿਆ ਤੀ, ਖਾ ਪੀ ਕੇ ਗਿਆ ਤੀ, ਮੇਰੇ ਕੋਲੋਂ ਹੱਸਦਾ ਖੇਡਦਾ ਗਿਆ, ਤੇ ਤੈਨੂੰ ਹੁਣ ਕਿਸੇ ਨੇ ਕੀ ਕਹਿਤਾ? ਕਹਿੰਦਾ, ਮਾਤਾ, ਅੱਗੇ ਤਾਂ ਮੇਰਾ ਪਿਤਾ ਮੈਨੂੰ ਕੁਛ ਨਾ ਕੁਛ ਥੋੜ੍ਹਾ ਬੜਾ ਨਰਮਾਈ ਹੋਈ ਚੀਜ਼ ਕਹਿੰਦਾ, ਅੱਜ ਤਾਂ ਮੈਨੂੰ ਇੰਨੇ ਖੋਟੇ ਸ਼ਬਦ ਕਹੇ ਨੇ ਮੇਰੇ ਪਿਤਾ ਨੇ ਕਿ ਜਿਹੜੇ ਮੈਂ ਤੇਰੇ ਕੋਲੇ ਦੱਸ ਹੀ ਨਹੀਂ ਸਕਦਾ। ਇਹੋ ਜਿਹੀਆਂ ਬਾਣੀਆਂ ਮੈਨੂੰ ਬੋਲੀਆਂ ਨੇ। ਮਾਤਾ, ਭਰੇ ਦਰਬਾਰ ਦੇ ਵਿੱਚ ਮੇਰੇ ਨਾਲ ਉਹਨੇ ਕਸਰ ਨਹੀਂ ਛੱਡੀ ਮੇਰੇ ਪਿਤਾ। ਮੈਂ ਲੋਕਾਂ ਨੂੰ ਮੂੰਹ ਦਿਖਾਉਣ ਜੋਗਰਾ ਨਹੀਂ ਰਿਹਾ। ਇੰਨੀਆਂ ਖੋਟੀਆਂ ਗੱਲਾਂ ਮੈਨੂੰ ਕਹੀਆਂ। ਉਹ ਹੁਣ ਜਿਹੇ ਜਿਹੇ ਮਾਤਾ ਪਿਤਾ ਦੀ ਧੀ ਤੀ, ਉਹਨੂੰ ਵੀ ਉਹ ਪਾਪ ਜਾਗ ਪਏ। ਉਹ ਕਹਿੰਦੀ, ਲੈ ਬੇਟਾ, ਡੋਲ ਨਾ, ਕਿਉਂ? ਅੱਜ ਤੇਰੇ ਪਿਤਾ ਦੀ ਬੱਸ ਕਰਾ ਦੂੰ ਮੈਂ, ਮੁੜ ਕੇ ਤੈਨੂੰ ਟੋਕ ਨਹੀਂ ਸਕੂੰ।
ਜੋ ਮਰਜ਼ੀ ਹੈ ਕਰਦਾ ਰਹੀਂ, ਤੇ ਤੈਨੂੰ ਮੁੜ ਕੇ ਉਹ ਨਾ ਕਹੇ। ਅੱਜ ਤੋਂ ਪਹਿਲਾਂ ਤਾਂ ਜਿਹੜਾ ਜਿਹੜਾ ਕੁਛ ਹੋ ਗਿਆ ਠੀਕ ਹੈ, ਮੈਂ ਕਹਿ ਨਹੀਂ ਸਕਦੀ ਤੇ ਤੈਂ ਮੇਰੇ ਕੋਲ ਦੱਸਿਆ ਨਹੀਂ, ਪਰ ਅੱਜ ਤੇਰਾ ਐਸਾ ਹਾਲ ਕਰਿਆ ਉਹਨੇ। ਕਹਿੰਦਾ ਹਾਂ, ਐਸਾ ਹਾਲ ਕਰਿਆ। ਕਹਿੰਦੇ ਕੋਈ ਨਹੀਂ, ਆਉਣ ਦੇ ਸ਼ਾਮ ਨੂੰ ਘਰੇ। ਜਦੋਂ ਸ਼ਾਮ ਨੂੰ ਆਇਆ ਅੰਗ ਰਾਜਾ ਘਰੇ, ਤਾਂ ਆਉਂਦੀ ਨੇ ਭੋਜਨ ਪਾਣੀ ਦਾ ਕੀ ਪੁੱਛਣਾ ਤੀ ਰਾਜੇ ਨੂੰ, ਪੈ ਗਈ ਹੱਲਾ ਕਰਕੇ, ਤੂੰ ਮੇਰੇ ਪੁੱਤਰ ਨੂੰ ਐਂ ਕਿਹਾ, ਤੈਂ ਮੇਰੇ ਪੁੱਤਰ ਨੂੰ ਐਂ ਕਿਹਾ। ਜੋ ਉਲਟਾ ਸੁਲਟਾ ਉਹਨੇ ਫਰੇਬ ਲਾਏ ਤੇ ਸਭ ਰਾਜਿਆਂ ਤੇ ਲਾਗੀ ਸਿੱਟਣ ਚਿੱਕੜ। ਮੈਂ ਤੈਨੂੰ ਐਂ ਕਰਾ ਦੂੰਗੀ, ਮੈਂ ਤੈਨੂੰ ਐਂ ਕਰ ਦੂੰਗੀ, ਬੁਰਾ ਭਲਾ ਜੋ ਵੀ ਉਹਦੇ ਕੋਲੋਂ ਸਰਿਆ ਉਹਨੇ ਬਹੁਤ ਕੁਛ ਕਿਹਾ। ਰਾਜਾ ਸੁਣੀ ਗਿਆ। ਸੁਣਦਾ ਰਾਜਾ ਤੇ ਉਹ ਰੋਟੀ ਪਾਣੀ ਦਾ ਨਾਂ ਹੀ ਨਹੀਂ। ਕਹਿੰਦਾ ਬਸ ਇਹੀ ਕੁਛ ਹੈ ਤੇਰੇ ਕੋਲ ਕਿ ਕੋਈ ਮਾੜਾ ਮੋਟਾ ਭੋਜਨ ਭਾਜਨ ਵੀ ਦੇਵੇਂਗੀ? ਆਹੀ ਕੁਛ ਹੈ ਤੇਰੇ ਕੋਲੇ? ਤੇਰੇ ਮਾਂ ਪਿਓ ਨੇ ਤੈਨੂੰ ਇਹੀ ਕੁਛ ਦੇ ਕੇ ਤੋਰਿਆ ਮੇਰੇ ਕੋਲ? ਉਹ ਕਹਿੰਦੀ ਆਹੋ, ਇਹੀ ਕੁਛ ਦੇ ਕੇ ਤੋਰਿਆ। ਇੱਕ ਪੁੱਤ ਹੈ, ਤੂੰ ਇੱਕੇ ਨੂੰ ਨਹੀਂ ਦੇਖਣਾ ਚਾਹੁੰਦਾ? ਤੇਰੇ ਵਰਗਾ ਨਲਾਇਕ ਰਾਜਾ ਕੌਣ ਮਿਲੂਗਾ? ਇੱਕ ਤਾਂ ਪੁੱਤ ਹੱਥ ਦਾ ਫੋੜਾ ਹੈ, ਤੂੰ ਇਸੇ ਦੇ ਦਲੱਤੇ ਮਾਰਦਾ। ਚੰਗਾ ਵੀ ਕਹਿੰਦੇ ਤੈਨੂੰ ਕਰ ਦੇਣੀ ਆ, ਜੇ ਰੁੱਖਾ ਮਿੱਸਾ ਹੋਊਗਾ ਤੈਨੂੰ ਦੇ ਦੇਣੀ ਆ, ਝੁਲਸ ਨੂੰ ਖਾ ਲੈ, ਪਰ ਤੈਂ ਮੇਰਾ ਦਿਲ ਤਪਾਤਾ। ਕਹਿੰਦੀ ਮੇਰੇ ਪੁੱਤ ਨੂੰ ਇਹ ਗੱਲਾਂ ਕਹਿ ਕਹਿ। ਭੋਜਨ ਕਿਹੜਾ ਖਾਣਾ ਸੀ, ਇੱਕ ਦੋ ਬੁਰਕੀਆਂ ਖਾਧੀਆਂ ਤੇ ਸਰ ਗਿਆ ਸਭ। ਹੁਣ ਸੋਚਦਾ ਅੰਗ ਰਾਜਾ ਵੀ ਮਨਾ ਜੇ ਤਾਂ ਪੁੱਤਰ ਨੂੰ ਤੇ ਰਾਣੀ ਨੂੰ ਕੱਢਦਾ, ਫਿਰ ਤਾਂ ਦੁਨੀਆ ਫੇਰ ਹਾਸੀ ਕਰੂ ਤੈਨੂੰ। ਇਹ ਵੀ ਕੋਈ ਲੇਖ ਨਹੀਂ ਲਿਖਦਾ ਵੀ ਇਹਨਾਂ ਨੂੰ ਘਰੋਂ ਕੱਢ ਦਈਏ। ਤੇ ਜੇ ਦੁਨੀਆ ਕੰਨੀ ਦੇਖਦਾ ਤਾਂ ਫਿਰ ਇੱਧਰ ਵੀ ਦੁਨੀਆ ਦਾ ਮੂੰਹ, ਦੁਨੀਆ ਨੂੰ ਮੂੰਹ ਕਿਵੇਂ ਦਿਖਾਵਾਂ? ਮੈਨੂੰ ਰੋਜ਼ ਉਲਾਂਭੇ ਆਉਂਦੇ ਨੇ, ਇਹਨਾਂ ਤੋਂ ਖਹਿੜਾ ਕਿ ਦੁਨੀਆ ਤੋਂ ਕਿਵੇਂ ਛਡਾਵਾਂ? ਇਹ ਸੋਚਾਂ ਸੋਚਦਾ ਉਹ ਮਾਂ ਪੁੱਤ ਖਾ ਪੀ ਕੇ ਮੌਜ ਨਾਲ ਡੱਕ ਕੇ ਪੈ ਗਏ। ਉਹ ਤਾਂ ਅਮਰੀਕੀ ਢੱਟਿਆਂ ਵਾਂਗੂ ਮਾਰ ਲਾਗੇ ਲੇਟਾਂ ਮਾਰਨ। ਤੇ ਇਧਰਲੇ ਪਾਸੇ ਰਾਜਾ ਅੱਖ ਮੀਚਦਾ ਖੋਲ੍ਹਦਾ, ਅੱਖ ਮੀਚਦਾ ਖੋਲ੍ਹਦਾ। ਜਦੋਂ ਘਰਾੜੇ ਕੰਨਾਂ 'ਚ ਪੈਣ ਲੱਗ ਗਏ ਮਾਂ ਪੁੱਤ ਦੇ, ਰਾਜੇ ਨੇ ਆਪਦਾ ਦਿਲ ਬਣਾ ਲਿਆ, ਮਨਾ ਆਪਾਂ ਰਾਜਗੱਦੀ ਨੂੰ ਹੀ ਛੱਡ, ਰਾਜਗੱਦੀ ਨੂੰ ਛੱਡ, ਚੱਲ ਆਪਾਂ ਤਾਂ ਜੰਗਲ ਦੇ ਵਿੱਚ ਜਾ ਕੇ ਭਗਵਾਨ ਦਾ ਭਜਨ ਕਰਾਂਗੇ ਤੇ ਆਪਣਾ ਅਗੰਤ ਸਮਾਰ ਲੈ। ਤੇ ਕੀ ਬਥੇਰੇ ਚਿਰ ਰਾਜ ਕਰ ਲਿਆ, ਕੀ ਰਾਜਗੱਦੀਆਂ ਤੋਂ ਕਰਾਉਣਾ? ਜਿੱਥੇ ਇਹੋ ਜਿਹਾ ਪਰਿਵਾਰ ਹੋਵੇ ਉੱਥੇ ਰਹਿਣਾ ਤੇਰਾ ਯੋਗ ਹੀ ਨਹੀਂ।
ਉਹ ਜਦੋਂ ਦੋਵੇਂ ਮਾਂ ਪੁੱਤ ਸੌਂ ਗਏ ਤੇ ਬਾਦਸ਼ਾਹ ਉੱਠ ਕੇ ਰਵਾਨਾ ਹੋ ਗਿਆ। ਰਾਤੇ ਰਾਤ ਬਹੁਤ ਦੂਰ ਚਲਿਆ ਗਿਆ ਜੰਗਲਾਂ ਦੇ ਵਿੱਚ, ਜਾ ਕੇ ਲੁਕ ਛਿਪ ਕੇ ਬਹਿ ਗਿਆ। ਬੈਠਾ ਪ੍ਰਮਾਤਮਾ ਦੇ ਨਾਮ ਦੀ ਲਿਵ ਲਾ ਲਈ, ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਅੱਛਾ ਪ੍ਰਮਾਤਮਾ, ਜੋ ਕੁਛ ਕਰਦਾ ਤੂੰ ਵਧੀਆ ਹੀ ਕਰਦਾ, ਜੋ ਕੁਛ ਤੇਰੇ ਹੱਥ ਦੀ ਖੇਡ ਹੈ, ਜੋ ਕੁਛ ਕਰਦਾ ਤੂੰ ਵਧੀਆ ਹੀ ਕਰਦਾ। ਇਹ ਉਲਾਂਭੇ ਦਿੰਦਾ ਭਗਵਾਨ ਨੂੰ ਯਾਦ ਕਰਨ ਲੱਗ ਗਿਆ। ਯਾਦ ਕਰਦੇ ਤੇ ਤੜਕੇ ਨੂੰ ਜਦੋਂ ਪਰਜਾ ਉੱਠੀ ਤਾਂ ਉੱਥੇ ਰਾਜਾ ਹੈ ਹੀ ਨਹੀਂ। ਮਾਂ ਪੁੱਤ ਉੱਠੇ ਤਾਂ ਰਾਜਾ ਹੈ ਹੀ ਨਹੀਂ। ਪਤਾ ਲੱਗਿਆ, ਸ਼ਹਿਰ ਵਾਸੀਆਂ ਨੂੰ ਪਤਾ ਲੱਗ ਗਿਆ ਵੀ ਰਾਜਾ ਹੈ ਹੀ ਨਹੀਂ, ਰਾਜਾ ਤਾਂ ਕਿਤੇ ਰਾਤ ਨੂੰ ਹੀ ਨਿਕਲ ਗਿਆ, ਕਿਸੇ ਨਾ ਕਿਸੇ ਪਾਸੇ ਵਗ ਗਿਆ। ਉਧਰ ਬੇਨ ਵੀ ਜਵਾਨ ਸੀ, ਉਹ ਵੀ 15-18 ਸਾਲ ਦਾ ਹੋ ਗਿਆ ਸੀ। ਉਹਨਾਂ ਨੇ ਸੋਚਿਆ, ਭਾਲ ਟੋਲ ਕੀਤੀ, ਬੜੇ ਜੰਗਲਾਂ 'ਚ ਦੇਖਿਆ, ਹੋਰ ਕਿਤੇ, ਪਰ ਨਾ, ਜਦੋਂ ਰਾਜਾ ਨਾ ਮਿਲਿਆ ਪਰਜਾ ਨੂੰ, ਉਹ ਕਹਿੰਦੇ ਵੀ ਹੁਣ ਰਾਜੇ ਬਿਨਾਂ ਤਾਂ ਫਿਰ ਗੱਦੀ ਨਹੀਂ ਚੱਲਦੀ। ਹੁਣ ਭਾਈ ਜਿਹੋ ਜਿਹਾ ਹੈ, ਇਹਨੂੰ ਰਾਜ ਗੱਦੀ ਦੇ ਦਿਓ ਜੇ ਸੰਭਲ ਜੇ। ਉਹ ਜਿਵੇਂ ਕਿਸੇ ਅੱਗੇ ਜੇ ਪਖਾਣਾ ਹੁੰਦਾ ਬੁੱਢਿਆਂ ਦਾ, ਕਹਿੰਦੇ ਵੀ ਮੁੰਡਾ ਖਰਾਬ ਹੋ ਚੱਲਿਆ, ਕਹਿੰਦੇ ਇਹਦੀ ਪੰਜਾਲੀ ਗਲ 'ਚ ਪਾ ਦਿਓ। ਪੰਜਾਲੀ ਕਿਹੜੀ ਤੀ ਉਹ? ਵੀ ਇਹਦਾ ਵਿਆਹ ਕਰ ਦਿਓ, ਆਪੇ ਸੁਧਰ ਜੂ, ਆਪੇ ਮਨ ਆਈਆਂ ਕਰਨੋਂ ਹਟ ਜੂ। ਇਹ ਅੱਗੇ ਪੰਜਾਲੀ ਦਾ ਨਾਂ ਇਹ ਸੀ ਵੀ ਇਸੇ ਨੂੰ ਗੱਦੀ ਤੇ ਬਹਾ ਦਿਓ, ਜਿਹੋ ਜਿਹਾ ਹੈ, ਇਹਦੇ ਸਾਰੀ ਜ਼ਿੰਮੇਵਾਰੀ ਗਲ ਪਾ ਦਿਓ, ਆਪੇ ਕੁਚੱਜਾਂ ਤੋਂ ਹਟ ਜੂ, ਸਿੱਧਾ ਹੋ ਜੂ। ਉਹਦੇ ਗੱਦੀ ਤੇ ਬਹਾਤਾ, ਰਾਜ ਤਿਲਕ ਦੇਤਾ ਤੇ ਸਭ ਖੁਸ਼ੀਆਂ ਮਨਾਉਣ ਲੱਗੇ ਵੀ ਸਾਡਾ ਰਾਜਾ ਬਣ ਗਿਆ। ਲੈ ਬਈ, ਰਾਜਾ ਤਾਂ ਤੂੰ ਬਣ ਗਿਆ, ਹੁਣ ਤੂੰ ਸਾਡੇ ਨਾਲ ਪਿਆਰ ਰੱਖੀਂ। ਪਰਜਾ ਦੇ ਲੋਕ ਕਹਿਣ ਲੱਗੇ, ਤੈਨੂੰ ਅਸੀਂ ਚੱਕ ਕੇ ਗੱਦੀ ਤੇ ਬਹਾਤਾ, ਰਾਜ ਤਿਲਕ ਦੇਤਾ। ਕਹਿੰਦਾ, ਬੜਾ ਪਿਆਰ ਰੱਖੂੰ, ਫਿਕਰ ਨਾ ਕਰੋ, ਦੇਖੋਗੇ ਐਸਾ ਪਿਆਰ ਰੱਖੂੰਗਾ। ਸਭ ਬਦਫੈਲੀਆਂ ਜਿੰਨੀਆਂ ਸੀਆਂ ਬ੍ਰਹਮੰਡ ਦੀਆਂ, ਫਿਰ ਸਾਰੇ ਪੱਲੇ ਬੰਨ੍ਹ ਲਈਆਂ। ਕਹਿੰਦਾ ਵੀ ਹੁਣ ਆਪਾਂ ਰਾਜਾ ਤਾਂ ਗਏ ਬਣ, ਇਹ ਪਰਜਾ ਆਪਣਾ ਹੁਣ ਕੁਛ ਨਹੀਂ ਵਿਗਾੜ ਸਕਦੀ। ਹੁਣ ਆਪਾਂ ਪਹਿਲਾਂ ਕਿਹੜਾ ਕੰਮ ਕਰੀਏ ਵੀ? ਫੇਰ ਆ ਗਿਆ ਅੱਜ ਵਾਲਾ ਰਾਜ। ਅੱਜ ਵਾਲਾ ਰਾਜ ਜਿਹੜਾ ਆ ਗਿਆ ਨਾ, ਇਹਨੇ ਫਿਰ ਉਦੋਂ ਵੀ ਚੱਕ ਤੇ ਝੁੰਡੇ। ਫਿਰ ਪਹਿਲਾਂ ਜਿੰਨੇ ਇਲਾਕੇ ਦੇ ਬਦਮਾਸ਼ ਤੇ ਐਨ ਊਠ ਦੀ ਪੂਛ ਵਰਗੇ ਸਾਰੇ, ਫਿਰ ਪਹਿਲਾਂ ਤਾਂ ਉਹ ਇਕੱਠੇ ਕਰ ਲਏ। ਜਿੰਨੇ ਵੀ ਸੀਗੇ ਤਮਾਮ, ਕੋਈ ਛੋਟਾ ਕੋਈ ਵੱਡਾ, ਸਾਰੇ ਆਪਦੀ ਮੁੱਠੀ ਚ ਲਏ। ਲੈ ਵੀ ਮਿੱਤਰੋ, ਤੁਸੀਂ ਮੇਰੀ ਗੱਲ ਸੁਣੋ, ਕਿਸੇ ਨੂੰ ਲੁੱਟਣਾ, ਕਿਸੇ ਨੂੰ ਖਾਣਾ, ਕਿਸੇ ਨੂੰ ਕੁਛ ਕਰਨਾ, ਕਿਸੇ ਨੂੰ ਕੁਛ ਕਰਨਾ, ਮੇਰਾ ਹਿੱਸਾ ਵਿੱਚ ਹੋਵੇ। ਕਹਿੰਦੇ ਵੀ ਵਾਹ, ਠੀਕ ਹੈ, ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਕੁਛ ਕਰੋ ਜੋ ਮਰਜ਼ੀ ਹੈ, ਰਾਜ ਮੇਰਾ।
ਉਹ ਜਦੋਂ ਉਹ ਭਾਈ ਅੱਗੇ ਹੀ ਇਮਾਨ ਨਹੀਂ ਸੀ, ਉਹ ਤਾਂ ਉਦੋਂ ਵੀ ਚਾਂਭਲ ਗਏ। ਉਦੋਂ ਚਾਂਭਲੇ ਤੇ ਲੱਗ ਗਏ ਮਨਾਈਆਂ ਕਰਨ। ਜੇ ਕਿਸੇ ਦੀ ਜੇਬ 'ਚ 2 ਰੁਪਈਏ ਨੇ, ਉਹ ਵੀ ਕੱਢ ਕੇ ਆਪਦੀ ਜੇਬ 'ਚ ਪਾ ਲੈਂਦੇ ਨੇ। ਖਜ਼ਾਨਾ ਤਾਂ ਜਾਣ ਹੀ ਕੀ ਦੇਣਾ ਸੀ ਕਿਸੇ ਨੇ, ਤੇ ਪਰਜਾ ਦੀ ਦੇਖਭਾਲ ਕਿਸੇ ਨੇ ਕੀ ਕਰਨੀ ਸੀ। ਉਹ ਸਮਾਂ ਖਾਣ ਲੱਗ ਗਈਆਂ ਸਰਕਾਰਾਂ। ਅੱਜ ਵਾਲਾ ਹਾਲ ਉਹ ਸਮੇਂ ਬੇਨ ਦੇ ਰਾਜ 'ਚ ਹੋ ਗਿਆ, ਜਿਹੜਾ ਅੱਜ ਸਾਡੀ ਪਰਜਾ ਤੇ ਹੈ। ਅੱਜ ਸਾਡਾ ਰਖਵਾਰਾ ਕੋਈ ਨਹੀਂ, ਹਰੇਕ ਕੁਰਸੀ ਕੰਨੀ ਭੱਜਦਾ ਵੀ ਮੈਨੂੰ ਇੱਧਰੋਂ ਵੀ ਕੁਰਸੀ ਮਿਲ ਜੇ, ਇੱਧਰੋਂ ਵੀ ਮਿਲ ਜੇ। ਕੋਈ ਐਂ ਤਾਂ ਕੁੱਤਾ ਵੀ ਨਹੀਂ ਬੁਰਕੀ ਨੂੰ ਭੱਜਦਾ ਜਿਵੇਂ ਲੋਕੋ ਤੁਸੀਂ ਭੱਜਦੇ ਹੋ, ਲੀਡਰ ਅੱਜ ਕੱਲ੍ਹ ਦੇ ਕਲਯੁੱਗ ਦੇ। ਐਂ ਤਾਂ ਕੁੱਤਾ ਵੀ ਰੋਟੀ ਦੇਖ ਕੇ ਖਾਂਦਾ ਵੀ ਕੋਈ ਦੇਖਦਾ ਤੇ ਨਹੀਂ। ਤੇ ਤੁਸੀਂ ਕੁੱਤਿਆਂ ਨਾਲੋਂ ਵੀ ਭੈੜੇ ਹੋ ਗਏ। ਦੀਨ ਇਮਾਨ ਤੁਹਾਡਾ ਕੋਈ ਨਹੀਂ, ਨਾ ਤੁਸੀਂ ਹਿੰਦੂ ਹੋ, ਨਾ ਤੁਸੀਂ ਸਿੱਖ ਹੋ, ਨਾ ਤੁਸੀਂ ਕਾਜ਼ੀ ਹੋ, ਨਾ ਤੁਸੀਂ ਮੌਲਵੀ ਹੋ। ਤੁਹਾਡਾ ਦੀਨ ਇਮਾਨ ਹੀ ਨਹੀਂ ਕੋਈ ਕਿਸੇ ਲੀਡਰ ਦਾ ਰਿਹਾ। ਤੇ ਤੁਸੀਂ ਸਾਰੇ ਆਪੋ ਆਪਦੀ ਕੁਰਸੀ ਨੂੰ ਭੱਜਦੇ ਹੋ, ਪਰ ਪਰਜਾ ਬੰਨੀ ਵੀ ਦੇਖੋ ਵੀ ਸਾਡੀ ਪਰਜਾ ਦਾ ਕੀ ਹਾਲ ਹੈ। ਪਰਜਾ ਬੰਨੀ ਤੁਹਾਡਾ ਖਿਆਲ ਹੀ ਨਹੀਂ। ਤੁਹਾਨੂੰ ਤਾਂ ਇਹ ਹੈ ਵੀ ਲੁੱਟ ਲੁੱਟ ਕੋਠੀਆਂ ਡੱਕ ਲਈਏ, ਲੁੱਟ ਕੇ ਕੋਠੀਆਂ ਡੱਕ ਲਈਏ, ਕੋਠੀਆਂ ਦੇ ਭਾਅ ਨੇ ਤੁਹਾਨੂੰ। ਇਹੀ ਕਰਦੇ ਫਿਰਦੇ। ਇਹੀ ਹਾਲ ਉਹ ਬੇਨ ਰਾਜਾ ਵੇਲੇ ਸੀ। ਉਹ ਬੇਨ ਰਾਜਾ ਨੇ ਦੁਹਾਈਆਂ ਪਾਤੀਆਂ। ਜਦੋਂ ਦੁਹਾਈਆਂ ਪਾਤੀਆਂ, ਦੁਨੀਆ ਤੰਗ ਹੋ ਗਈ। ਫਿਰ ਰਿਸ਼ੀਆਂ ਮੁਨੀਆਂ ਕੋਲੇ ਗਏ, ਜਿਹੜੇ ਗਰੀਬ ਲੋਕ ਤੇ ਜੁੜ ਕੇ, ਮਹਾਰਾਜ, ਤੁਸੀਂ ਹੀ ਜਾ ਕੇ ਕੁਛ ਨਾ ਕੁਛ ਕਹਿ ਦਿਓ, ਜੇ ਕੋਈ ਰਹਿਮ ਕਰ ਲੇ ਸਾਡੇ ਤੇ, ਪਰ ਨਹੀਂ, ਸਾਡਾ ਤਾਂ ਉਜਾੜਾ ਹੋਊਗਾ, ਅਸੀਂ ਉੱਜੜ ਜਾਂਗੇ, ਹੋਰ ਕੀ ਹੈ, ਕਿਸੇ ਹੋਰ ਮੁਲਕਾਂ 'ਚ ਵਗ ਜਾਂਗੇ, ਫਿਰ ਸਾਡਾ ਰਹਿਣ ਦਾ ਦਰਕਾਰ ਹੈ ਇੱਥੇ? ਉਹ ਜਦੋਂ ਰਿਸ਼ੀਆਂ ਮੁਨੀਆਂ ਕੋਲ ਜਾ ਕੇ ਪੁਕਾਰ ਕੀਤੀ, ਅੰਗਰਾ ਵਰਗੇ, ਨਾਰਦ ਵਰਗੇ, ਅਗਸਤ ਵਰਗੇ, ਉਹ ਸਭ ਤਿਆਰ ਹੋ ਗਏ। ਕਹਿੰਦੇ ਚਲੋ ਚਲੋ, ਚੱਲ ਕੇ ਉਹਨੂੰ ਬਾਦਸ਼ਾਹ ਨੂੰ ਕਹਿੰਦੇ ਆ ਵੀ ਨਹੀਂ ਅਸੀਂ ਫਕੀਰ ਹੁੰਨੇ ਆ, ਫਿਰ ਤੂੰ ਸੋਚ ਲੈ। ਉਹ ਆ ਗਏ ਫਕੀਰ, ਦੇਖਿਆ ਵੀ ਮੇਰੀ ਕਚਹਿਰੀ 'ਚ ਫਕੀਰ ਆ ਗਏ। ਕਹਿੰਦਾ, ਆਓ ਬਾਬਾ ਜੀ, ਕੁਛ ਲੋੜ ਹੈ, ਮੰਗਣਾ ਏ? ਮਾਰੀ ਪਹਿਲਾਂ ਹੀ ਕਰਦ, ਮੱਥਾ ਤਾਂ ਕੀ ਟੇਕਣਾ, ਵੀ ਕੁਛ ਮੰਗਣ ਆਏ ਹੋ, ਦੱਸੋ ਜੇ ਮੰਗਣ ਆਏ ਹੋ। ਉਹ ਕਹਿੰਦੇ, ਮੰਗਣ ਨਹੀਂ ਆਏ, ਕੁਛ ਤੈਨੂੰ ਦੇਣ ਆਏ। ਉਹ ਤੂੰ ਧਰੁਵ ਦੀ ਬੰਸ ਦੇ ਵਿੱਚ ਪੈਦਾ ਹੋਇਆ, ਕੁਛ ਤਾਂ ਸੋਚ ਲੈ, ਤੇਰੇ ਦੁੱਖ ਦਾ ਮਾਰਿਆ ਤਾਂ ਤੇਰਾ ਪਿਓ ਨਿਕਲ ਗਿਆ। ਉਹ ਤਾਂ ਪਿਓ ਦੀ ਵੀ ਨਹੀਂ ਖੋਤੀ, ਆਪਦੀ ਵੀ ਖੋਈ ਜਾਂਦਾ। ਰਾਜਾ ਧਰੁਵ ਤੋਂ ਲਾ ਕੇ ਪੀੜ੍ਹੀਆਂ ਨੂੰ ਕਲੰਕ ਲਾਈ ਜਾਂਦਾ। ਕਹਿੰਦਾ, ਮਹਾਰਾਜ, ਚੱਜ ਦੀ ਗੱਲ ਕੋਈ ਕਰਨੀ ਆ ਕਰੋ, ਨਹੀਂ ਇਹ ਆਈਆਂ ਆਈਆਂ ਗੱਲਾਂ ਕਰਨੀਆਂ, ਜਿੱਧਰੋਂ ਆਏ ਹੋ ਉਧਰ ਹੀ ਵਗ ਜਾਓ। ਉਹ ਕਹਿੰਦੇ, ਵਗ ਤਾਂ ਜਾਵਾਂਗੇ, ਵਗ ਨਹੀਂ, ਐ ਨਹੀਂ ਜਾਣ ਵਾਲੇ। ਸਾਡਾ ਜੇ ਤੂੰ ਕਿਹਾ ਨਹੀਂ ਮੰਨਦਾ, ਕੋਈ ਚੰਗੇ ਕੰਮ ਨਹੀਂ ਕਰਦਾ, ਧਰਮ ਜੱਗ ਨਹੀਂ ਕਰਦਾ, ਤਾਂ ਫਿਰ ਤੈਨੂੰ ਅਸੀਂ ਭਸਮ ਵੀ ਕਰ ਸਕਦੇ। ਸਾਡੇ ਵਿੱਚ ਇਹ ਵੀ ਤਾਕਤ ਹੈ, ਤੈਨੂੰ ਬਿਨਾਂ ਅੱਗ ਤੋਂ ਅੱਗ ਲਾ ਸਕਦੇ ਹਾਂ ਅਸੀਂ, ਉਹ ਰਿਸ਼ੀ ਹਾਂ।
ਭਾਵੇਂ ਸਾਡੇ ਹੱਥ ਅੱਗ ਨਹੀਂ, ਸਾਡੀ ਨਿਗਾਹ ਹੀ ਅੱਗ ਹੈ। ਜੇ ਤੇਰੇ ਤੇ ਖੋਟੀ ਦ੍ਰਿਸ਼ਟੀ ਨਾਲ ਅਸੀਂ ਝਾਕ ਪਏ, ਤੇਰੀ ਇੱਥੇ ਹੀ ਰਾਖ ਬਣਾ ਦਿਆਂਗੇ, ਤੇਰੇ ਸਵਾਸ ਇੱਥੇ ਹੀ ਖਤਮ ਕਰ ਦਿਆਂਗੇ।